ਇੱਕ ਸਰਵੇ ਤੋਂ ਪਤਾ ਲੱਗਿਆ ਹੈ ਕਿ ਪੰਜਾਬ ਵਿੱਚ ਪਚਾਨਵੇਂ ਪਰਸੈਂਟ ਗੋਡੇ ਲੋਕਾਂ ਦੀ ਭਲਾਈ ਲਈ ਨਹੀਂ ਸਗੋਂ ਡਾਕਟਰਾਂ ਦੀ ਕਮਾਈ ਲਈ ਬਦਲੇ ਜਾਂਦੇ ਹਨ, ਪਰ ਚੰਗੇ ਡਾਕਟਰਾਂ ਤੋਂ ਤੁਸੀਂ ਕਿਸੇ ਵੀ ਉਮਰ ਵਿੱਚ ਬਿਨਾਂ ਗੋਡੇ ਬਦਲਾਏ, ਬਿਨਾਂ ਆਪਰੇਸ਼ਨ ਤੋਂ ਸਫਲ ਇਲਾਜ ਕਰਵਾ ਸਕਦੇ ਹੋ। ਅੱਜ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਮਰੀਜ਼ਾਂ ਨਾਲ ਹੀ ਮਿਲਾ ਰਹੇ ਹਾਂ ਜਿਨ੍ਹਾਂ ਨੇ ਵੱਧ ਉਮਰ ਵਿੱਚ ਦਸ ਦਸ ਸਾਲ ਪੁਰਾਣੇ ਗੋਡੇ ਬਿਨਾਂ ਆਪਰੇਸ਼ਨ ਠੀਕ ਕਰਵਾਏ।
ਮੇਰਾ ਨਾਮ ਰਘਵੀਰ ਸਿੰਘ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਰਹਿਣ ਵਾਲਾ ਮੈਂ। ਮੈਨੂੰ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਗੋਡਿਆਂ ਦੀ ਦਿੱਕਤ ਹੋਈ ਸੀਗੀ। ਮੈਂ ਆਪਣੇ ਕਈ ਡਾਕਟਰਾਂ ਨੂੰ ਵਿਖਾਇਆ, ਉਹਨਾਂ ਨੇ ਕਿਹਾ ਵੀ ਤੇਰਾ ਗੋਡਾ ਜਲਦੀ ਪਾ ਲਾ ਤੇ ਗੋਡਾ ਖਰਾਬ ਬਹੁਤ ਹੋਇਆ ਪਿਆ। ਉਸ ਦਾ ਹੋਰ ਵੀ ਕਈ ਡਾਕਟਰਾਂ ਦੀ ਰਾਏ ਲਈ, ਪਰ ਮੈਨੂੰ ਹੌਲੀ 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 ਮੈਨੂੰ ਇੱਥੋਂ SUKHMANI HEALTH CARE centre ਦਾ ਪਤਾ ਲੱਗਿਆ ਤੇ ਉੱਥੇ ਮੈਂ ਜਦੋਂ ਆਇਆ ਤੇ ਮੈਨੂੰ ਉਹਨੇ ਟ੍ਰੀਟਮੈਂਟ ਪੰਜ ਸੱਤ ਦਿਨ ਕੀਤਾ ਤੇ ਮੈਂ ਬਿਲਕੁਲ ਠੀਕ ਹਾਂ। ਉਦੋਂ ਉਦੋਂ ਅੱਜ- ਯਾਨੀ ਕਿ ਅੱਜ ਸੱਤ ਅੱਠ ਸਾਲ ਹੋ ਗਏ ਤੇ ਹੁਣ ਮੇਰਾ ਕੋਈ ਗੋਡੇ ਦਾ ਪੈਣਾ ਬਿਲਕੁਲ ਠੀਕ ਠਾਕ ਹੈ, ਤੰਦਰੁਸਤ ਹੈ ਬਿਲਕੁਲ। ਯਾਨੀ ਕਿ ਜਿਹੜਾ ਕਹਿੰਦੇ ਲੱਖਾਂ ਰੁਪਇਆ ਆਪਣੇ ਗੋਡਿਆਂ ਤੇ ਲੱਗਦਾ ਹੈ, ਉਹ ਲੱਗਣਾ ਬਚ ਗਿਆ। ਬਿਲਕੁਲ ਤੰਦਰੁਸਤ, ਵਧੀਆ ਵਧੀਆ ਤੁਰਿਆ ਫਿਰਦਾ, ਵਧੀਆ ਸਾਰੇ ਕੰਮ ਧੰਦੇ ਕਰਦਾ। ਹਾਂਜੀ, ਇਹ ਗੋਡੇ ਦੇ ਇਲਾਜ ਤੇ ਮੇਰਾ ਕੋਈ ਬਹੁਤ ਜ਼ਿਆਦਾ ਖਰਚ ਨਹੀਂ ਰਿਹਾ, ਬਸ ਹੀ ਬਸ ਇਕੱਲਾ ਤੇਲ ਤੇ ਆਪਣੀ ਫਿਜ਼ੀਓਥੈਰੇਪੀ ਹੈ। ਇਹ ਕੋਈ ਇੰਨਾ ਪੈਸਾ ਨਹੀਂ ਲੈਂਦੇ ਗੇ। ਦਵਾਈਆਂ ਤਾਂ ਲੈਣੀਆਂ ਪੈਂਦੀਆਂ ਹੀ ਤੇ ਪਰ ਇਹ ਕੋਈ ਖਰਚ ਜ਼ਿਆਦਾ ਕੋਈ ਖਰਚ ਨਹੀਂ, ਇਕੱਲੀ ਸ਼ੀਸ਼ੀ ਦਾ ਖਰਚ ਲੱਗਿਆ ਤੇ ਉਹ ਕੋਈ ਖਰਚ ਨਹੀਂ ਲੱਗਦਾ ਉਹਨਾਂ ਦੇ। ਬਿਲਕੁਲ ਇੱਥੋਂ ਬਹੁਤ ਮੈਂ ਬਹੁਤ ਦੇਖਿਆ ਗੋਡੇ ਜਿਹੜੇ ਆਉਂਦੇ ਆ ਇੱਥੋਂ ਵਧੀਆ ਵਧੀਆ ਹੋ ਕੇ ਜਾਂਦੇ ਆ। ਮੈਂ ਵੀ ਬਿਲਕੁਲ ਤੰਦਰੁਸਤ ਹਾਂ। ਦਸ ਸਾਲ ਤੋਂ ਜਿਹੜਾ ਬੰਦਾ ਤੁਰ ਨਹੀਂ ਸਕਦਾ ਸੀਗਾ, ਅੱਜ ਵਧੀਆ ਤੁਰਿਆ ਫਿਰਦਾ ਵਾ। ਔਰ ਮੈਂ ਬਿਲਕੁਲ ਜਮਾਂ ਤੰਦਰੁਸਤ ਤੁਰਿਆ ਫਿਰਦਾ ਜੀ, ਬਿਲਕੁਲ ਕੋਈ ਇਹੋ ਜਿਹੀ ਉਹ ਨਹੀਂ ਗੀ। ਸਾਰੇ ਕੰਮ ਤੇ ਕਰਦਾ ਮੈਂ, ਬਾਹਰ ਖੇਤ ਸਾਈਕਲ ਚਲਾਉਣਾ ਮੈਂ, ਤੁਰ ਤੱਕ ਕੇ ਸੈਰ ਸਵਾ ਡੇਢ ਘੰਟਾ ਸੈਰ ਕਰਕੇ ਕਰਦਾ ਵਧੀਆ, ਸ਼ਾਮ ਨੂੰ ਸੈਰ ਹੁੰਦੀ, ਕੋਈ ਤਕਲੀਫ ਨਹੀਂ ਮੈਨੂੰ ਗੋਡੇ।
ਠੀਕ ਹੈ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬੰਤ ਸਿੰਘ, ਪਿੰਡ ਵਾਲੀਆਂ ਦੇ ਰਹਿਣ ਵਾਲਾ ਹਾਂ ਤੇ ਮੈਂ ਗੋਡਿਆਂ ਦਾ ਇਲਾਜ ਬਹੁਤ ਦੂਰੋਂ ਦੂਰੋਂ ਕਰਾਇਆ। ਚਨਾਗਰੇ ਗਿਆ, ਇੱਥੇ ਗਿਆ, ਸਰਕਾਰੀ ਹਸਪਤਾਲ 'ਚ ਗਿਆ, ਕਿਤੋਂ ਠੀਕ ਨਾ ਹੋਇਆ। ਫਿਰ ਮੈਨੂੰ ਸੁਖਮਨੀ ਦਾ ਪਤਾ ਲੱਗਿਆ, ਫਿਰ ਮੈਂ ਇੱਥੇ ਆਇਆ। ਇੱਥੇ ਮੈਂ ਆ ਕੇ ਕਰ ਚੈੱਕਅਪ ਕਰਾਇਆ, ਸਭ ਕਰਾਇਆ, ਮੈਂ ਇੱਕ ਦਿਨ 'ਚ ਹੀ ਠੀਕ ਹੋ ਗਿਆ। ਪਹਿਲਾਂ ਮੈਂ ਲੰਗੜਾ ਲੰਗੜਾ ਤੁਰਦਾ ਸੀ। ਇੱਥੇ ਆ ਕੇ ਪਹਿਲੇ ਦਿਨ ਮੈਂ ਥੋੜ੍ਹਾ ਜਿਹਾ ਹੱਤੀ ਤੇ ਫਿਰ ਮੈਂ ਪਹਿਲਾਂ ਮੈਂ ਇਸ ਤਰੀਕੇ ਨਾਲ ਤੁਰਦਾ ਸੀ, ਐਂ ਐਂ ਤੁਰਦਾ ਸੀ ਤੇ ਹੁਣ ਮੈਂ ਜਮਾਂ ਠੀਕ ਸਿੱਧਾ ਤੁਰਦਾ ਆ ਰਿਹਾ ਤਾ, ਐਨ ਬਿਲਕੁਲ ਠੀਕ ਹੋ ਗਿਆ। ਹਰੇਕ ਬੰਦੇ ਨੂੰ ਭਾਈ ਬੇਨਤੀ ਹੈ ਵੀ ਆ ਕੇ ਵੀ ਇੱਥੇ ਆਪਣਾ ਇਲਾਜ ਕਰਾਓ, ਕਿਤੇ ਫਿਰ ਨਾ ਹੋਰ ਨਾ ਭੱਜੇ ਫਿਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮਨ ਕਿਉ ਬੈਰਾ ਕਰੇਗਾ, ਸਤਿਗੁਰ ਮੇਰਾ ਪੂਰਾ।
ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉ ਬੈਰਾ ਕਰੇਗਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ।